ਇੱਕ ਤਰੀਕ ਨੂੰ ਵੋਟਾਂ ਨੇ, ਇੱਕ ਜੂਨ ਨੂੰ, ਤੇ ਆਪਾਂ ਨੇ ਝਾੜੂ ਦਾ ਬਟਨ ਦਬਾਉਣਾ। ਤੇ ਮੈਨੂੰ ਉਮੀਦ ਹੈ ਕਿ ਜਿਹੜਾ ਮੇਰਾ ਵਰਕਰ, ਮੇਰਾ ਸਾਥੀ, ਮੇਰੇ ਵਲੰਟੀਅਰ, ਮੇਰੇ ਭਰਾ, ਜਿਨ੍ਹਾਂ ਨੇ ਹੁਣ ਤੱਕ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਣਥੱਕ ਮਿਹਨਤ ਕੀਤੀ ਹੈ, ਉਹ ਸਾਰੇ ਸਾਡੇ ਸਾਥੀ ਆਪਣੇ ਆਪਣੇ ਬੂਥ ਦੇ ਉੱਤੇ ਕੰਮ ਕਰਨਗੇ। ਆਪਣੇ ਆਪਣੇ ਬੂਥ ਤੋਂ ਆਪਾਂ ਨੇ ਵੱਧ ਤੋਂ ਵੱਧ ਵੋਟਾਂ ਦੇ ਲਈ ਲੋਕਾਂ ਨੂੰ ਉਤਸ਼ਾਹਿਤ ਕਰਨਾ। ਸਾਥੀਓ, ਮੈਂ ਹਮੇਸ਼ਾ ਹੀ ਇਹ ਗੱਲ ਬੋਲਦਾ, ਅੱਜ ਵੀ ਕਹਿਣਾ ਕਿ ਮੈਂ ਜੋ ਵੀ ਆ, ਜਿਵੇਂ ਜਿਵੇਂ ਵੀ ਆ, ਜਿੰਨੇ ਕੁ ਜੋਗਾ ਵੀ ਆ, ਸਾਰਾ ਤੁਹਾਡੇ ਕਰਕੇ ਤੁਹਾਡਾ ਮੈਂ ਰਿਣੀ ਆ। ਆਮ ਆਦਮੀ ਪਾਰਟੀ ਸਾਡੇ ਵਲੰਟੀਅਰਾਂ ਦੀ ਪਾਰਟੀ ਆ। ਅੱਜ ਮੈਨੂੰ ਕਹਿੰਦੇ ਕਿ ਐਮਐਲਏ ਸਾਹਿਬ ਅੱਗੇ ਨੂੰ ਆ ਜਾਓ। ਮੈਂ ਕਿਹਾ ਉਹ ਭੁੱਕੜ ਨੇ, ਇਹਨਾਂ ਨੂੰ ਜਾਣ ਦੇ, ਇਹਨਾਂ ਨੂੰ ਰੋਕਣ ਦੀ ਲੋੜ ਨਹੀਂ ਭਾਈ, ਅੱਗੇ ਪਿੱਛੇ ਇੱਥੇ ਸਾਰੇ ਇੱਕ ਬਰਾਬਰ ਆ। ਕੋਈ ਇੱਥੇ ਪਾਰਟੀ ਦੇ ਵਿੱਚ ਜੇ ਐਮਐਲਏ ਵੀ ਆ ਤਾਂ ਤੁਹਾਡੇ ਕਰਕੇ ਆ। ਸੋ ਮੈਂ ਹਮੇਸ਼ਾ ਇਹ ਗੱਲ ਬੋਲਦਾ ਕਿ ਆਮ ਆਦਮੀ ਪਾਰਟੀ ਵਰਕਰਾਂ ਦੀ ਪਾਰਟੀ ਆ, ਵਲੰਟੀਅਰਾਂ ਦੀ ਪਾਰਟੀ ਆ। ਅੱਜ ਜੋ ਵੀ ਹੈਗੀ ਆ ਪਾਰਟੀ ਸਾਰੀ ਤੁਹਾਡੇ ਕਰਕੇ ਆ। ਤੁਹਾਡੇ ਹੱਥ ਤਾਕਤ ਆ, ਤੁਹਾਡੇ ਹੱਥ ਵੋਟ ਆ, ਤੁਹਾਡੇ ਹੱਥ ਪਾਰਟੀ ਦੇ ਪ੍ਰਤੀ ਪਿਆਰ ਆ ਤੁਹਾਡਾ। ਤੁਸੀਂ ਪਾਰਟੀ ਨੂੰ ਪਿਆਰ ਕਰਦੇ ਹੋ, ਭਗਵੰਤ ਸਿੰਘ ਮਾਨ ਸਾਹਿਬ ਨੂੰ ਪਿਆਰ ਕਰਦੇ ਹੋ, ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਹੋ, ਸਾਨੂੰ ਪਿਆਰ ਕਰਦੇ ਹੋ। ਆਪਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੇ ਟਿਕਟ ਦਿੱਤੀ ਆ ਸਰਦਾਰ ਗੁਰਪ੍ਰੀਤ ਸਿੰਘ ਜੀਪੀ, ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ ਆਪਣੇ ਭਰਾ ਵੱਡੇ। ਆਪਾਂ ਨੇ ਉਹਨਾਂ ਦੇ ਲਈ ਕੰਮ ਕਰਨਾ, ਦਿਨ ਰਾਤ ਇੱਕ ਕਰਕੇ ਇੱਥੋਂ ਵੱਡੀ ਲੀਡ ਦੇ ਨਾਲ, ਵੱਡੇ ਮਾਰਜਨ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚੋਂ ਭੇਜਣਾ ਆਪਾਂ ਨੇ ਉਹਨਾਂ ਨੂੰ, ਕਿਉਂਕਿ ਅੱਜ ਦੀ ਇਲੈਕਸ਼ਨ ਜਿਹੜੀ ਆ, ਵੋਟ ਜਿਹੜੀ ਆ, ਉਹ ਦੇਸ਼ ਦੇ ਲਈ ਕਰਨੀ ਆ, ਸੰਵਿਧਾਨ ਦੇ ਲਈ ਕਰਨੀ ਆ, ਕਾਨੂੰਨ ਦੇ ਲਈ ਕਰਨੀ ਆ, ਆਪਣੇ ਬੱਚਿਆਂ ਦੇ ਲਈ ਕਰਨੀ ਆ। ਬਹੁਤ ਧੰਨਵਾਦ ਕਰਦਾ ਮੈਂ ਫੇਰ ਦੁਬਾਰਾ ਤੁਹਾਡਾ ਸਾਥੀਓ, ਜਿਹੜੇ ਸਮਾਂ ਕੱਢ ਕੇ ਆਏ, ਕਿਉਂਕਿ ਵਾਢੀਆਂ ਦਾ ਸਮਾਂ ਬਹੁਤ ਔਖਾ, ਖੇਤਾਂ ਚੋਂ ਨਿਕਲ ਹੁੰਦਾ। ਸੋ ਤੁਸੀਂ ਸਾਰੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਫੇਰ ਤੋਂ ਇੱਕ ਮੈਂ ਚਾਹੂੰਗਾ ਕਿ ਜੈਕਾਰਾ ਜਿਹੜਾ ਉਹ ਤੁਹਾਡੇ ਨਾਂ ਦਾ ਜ਼ਰੂਰ ਲਾਈਏ, ਕਿਉਂਕਿ ਵਲੰਟੀਅਰ ਜਿਹੜੇ ਨੇ ਉਹ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ। ਆਮ ਆਦਮੀ ਪਾਰਟੀ ਵਲੰਟੀਅਰ, ਆਮ ਆਦਮੀ ਪਾਰਟੀ ਵਲੰਟੀਅਰ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ, ਸਰਦਾਰ ਗੁਰਪ੍ਰੀਤ ਸਿੰਘ ਜੀਪੀ। ਸਾਥੀਓ, ਅੱਜ ਤੋਂ ਫੇਰ ਆਪਾਂ ਨੇ ਦੋ ਚਾਰ ਦਿਨ ਦਾ, ਪੰਜ ਦਾ ਆਪਣਾ ਕੰਮ ਸਾਰਾ ਖੇਤਾਂ ਦਾ ਹੋਰ ਹੈਗਾ, ਸੋ ਆਪਾਂ ਸਾਰੇ ਰਲ ਕੇ ਕੰਮ ਕਰੀਏ, ਸੋ ਸਾਰਾ ਸਾਥ ਵੀ ਦਈਏ। ਮੌਸਮ ਨੇ ਵੀ ਸਾਥ ਦਿੱਤਾ, ਅੱਗੇ ਵੀ ਪ੍ਰਮਾਤਮਾ ਕਰੇ ਸਭ ਦਾ ਵਧੀਆ ਕੰਮ ਜਿਹੜਾ ਫਸਲਵਾੜੀ ਦਾ ਹੋ ਜੇ। ਸੋ ਸਾਰੇ ਅੱਜ ਯੂਥ ਨੂੰ, ਸਾਡੀ ਯੂਥ ਦੇ ਜੋ ਨੁਮਾਇੰਦੇ ਨੇ ਯੂਥ ਦੇ ਜੋ ਅਹੁਦੇਦਾਰ ਨੇ, ਉਹਨਾਂ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ। ਉਹਦੇ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਵਿੱਕੀ ਚਾਹਲ ਤੇ ਸਾਡੇ ਗੁਰੀ ਬਰਵਾਲੀ ਤੋਂ ਹੋਰ ਸਾਡੇ ਸਾਥੀ, ਇਹਨਾਂ ਦੀ ਜਿਹੜੀ ਟੀਮ ਹੈ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨ- ਧੰਨਵਾਦ ਕਰਦਾ। ਇੰਨਾ ਕੁਝ ਕਹਿੰਦਾ ਹੋਇਆ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।